ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਬੈਲਜੀਅਮ ਦੀ ਸੰਗਤ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ 14 ਤੇ 15 ਫਰਵਰੀ ਨੂੰ gurdwara sangat sahib Sint truiden ਦੇ ਵਿੱਚ ਅਸੀਂ ਇੱਕ ਪ੍ਰੋਗਰਾਮ ਕਰਵਾ ਰਹੇ ਹਾਂ, ਜਿੱਥੇ ਕਿ bhai mohan singh ਜੀ ਯੂਕੇ ਤੋਂ ਉਹ ਇੱਥੇ ਆਉਣਗੇ, ਸੰਗਤਾਂ ਦੇ ਦਰਸ਼ਨ ਕਰਨਗੇ ਤੇ ਇਹ ਪ੍ਰੋਗਰਾਮ ਜਿਹੜਾ ਹੈ ਸਪੈਸ਼ਲ ਗਰੂਮਿੰਗ ਦੇ ਉੱਤੇ ਹੈ। ਸਾਧ ਸੰਗਤ ਜੀ, ਗਰੂਮਿੰਗ ਕੀ ਹੈ ਤੇ ਗਰੂਮਿੰਗ ਦਾ ਮਤਲਬ ਕੀ ਹੈ ਕਿ ਜਿਹੜਾ ਸਿੱਖ ਗਰੂਮਿੰਗ, ਯਾਨੀ ਕਿ ਬੱਚਿਆਂ ਨੂੰ ਵਰਗਲਾ ਕੇ ਉਹਨਾਂ ਦੇ ਬ੍ਰੇਨ ਵਾਸ਼ ਕਰਕੇ ਸਕੂਲ, ਕਾਲਜਿਸ, ਯੂਨੀਵਰਸਿਟੀ ਦੇ ਵਿੱਚ ਤੇ ਉਹਨਾਂ ਦਾ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਹੈ, ਜੋ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਿੱਖੀ ਵਾਸਤੇ, ਸਾਡੀ ਕੌਮ ਵਾਸਤੇ ਬੜੀ ਹੀ ਮੰਦਭਾਗੀ ਜਿਹੜੀ ਇਹ ਘਟਨਾਵਾਂ ਜਿਹੜੀਆਂ ਹੋ ਰਹੀਆਂ ਤੇ ਹੋਣ ਜਾ ਰਹੀਆਂ, ਅੱਗੇ ਵੱਧਦੀਆਂ ਜਾ ਰਹੀਆਂ। ਤੇ ਆਪਾਂ ਇਹਨਾਂ ਤੋਂ ਸੁਚੇਤ ਕਿਸ ਤਰ੍ਹਾਂ ਰਹਿਣਾ ਹੈ? ਸੁਚੇਤ ਰਹਿਣਾ ਹੈ ਜੇ ਤੁਸੀਂ ਇਹ ਸੈਮੀਨਾਰ ਸ਼ਨੀਵਾਰ ਤੇ ਐਤਵਾਰ ਨੂੰ ਆਪਣੇ ਬੱਚਿਆਂ ਨੂੰ ਲੈ ਕੇ gurdwara sangat sahib Sint truiden ਦੇ ਵਿੱਚ ਤੁਸੀਂ ਅਟੈਂਡ ਕਰਦੇ ਹੋ। ਯਾਨੀ ਕਿ ਕਹਿਣ ਦਾ ਮਤਲਬ ਇਹ ਹੈ ਕਿ ਸਾਡੀ ਜਿਹੜੀ ਸਭ ਤੋਂ ਵੱਡੀ ਪ੍ਰਾਪਰਟੀ ਹੈ, ਉਹ ਸਾਡੇ ਬੱਚੇ ਨੇ। ਕੌਮ ਦੀ ਪ੍ਰਾਪਰਟੀ ਜਿਹੜੀ ਹੈ, ਸਾਡਾ ਯੂਥ ਹੈ, ਸਾਡੇ ਬੱਚੇ ਨੇ ਤੇ ਸਾਨੂੰ ਇਹਨੂੰ ਸੇਫ ਕਰਨਾ ਇਹ ਸਾਡਾ ਮੂਲ ਅਧਿਕਾਰ ਹੈ, ਕਿਉਂਕਿ ਜਿਹੜਾ ਹੁਣ ਸਮੇਂ ਚੱਲ ਰਿਹਾ ਕਿ ਧਰਮ ਪਰਿਵਰਤਨ ਕਰਨੇ, ਕੋਈ ਸਿੱਖਾਂ ਨੂੰ ਕੁਝ ਕ੍ਰਿਸਚਨ ਬਣ ਗਏ ਨੇ, ਕੋਈ ਕਿਸੇ ਆਪਣੇ ਮੁਸਲਿਮ ਧਰਮ ਦੇ ਵਿੱਚ ਉਹ ਵਰਗਲਾ ਕੇ ਉੱਥੇ ਲੈ ਗਏ ਨੇ। ਤੇ ਇਹ ਜਦ ਤੱਕ ਸਾਡੇ ਬੱਚਿਆਂ ਨੂੰ ਅਸੀਂ ਇਹੋ ਜਿਹੇ ਸੈਮੀਨਾਰ ਅਟੈਂਡ ਕਰਵਾਵਾਂਗੇ, ਉਹ ਇੱਥੋਂ ਸਿੱਖਣਗੇ, ਸਮਝਣਗੇ ਕਿ ਸਾਡੇ ਪਰ ਅਸਲ ਮੈਨੇ ਜਿਹੜਾ ਖਤਰਾ ਕੀ ਹੈ। ਤੇ ਉਹ ਜਿਹੜਾ ਅਗਰ ਉਹਨਾਂ ਨੂੰ ਉਹ ਚੀਜ਼ਾਂ ਆਪਣੇ ਕਾਲਜ, ਸਕੂਲ ਜਾਂ ਯੂਨੀਵਰਸਿਟੀ 'ਚ ਫੇਸ ਕਰਦੇ ਨੇ, ਤੇ ਉਹ ਘਰ ਆ ਕੇ ਤੁਹਾਡੇ ਨਾਲ ਬੱਚੇ ਤੁਹਾਡੇ, ਤੁਹਾਡੀਆਂ ਬੱਚੀਆਂ ਉਹ ਤੁਹਾਡੇ ਨਾਲ ਗੱਲ ਸ਼ੇਅਰ ਕਰਨਗੀਆਂ, ਤਾਂ ਹੀ ਤੁਹਾਡੇ ਪੇਰੈਂਟਸ ਨੂੰ ਤੁਹਾਨੂੰ ਪਤਾ ਚੱਲੇਗਾ ਕਿ ਸਾਡੇ ਬੱਚੇ ਸਕੂਲਾਂ ਦੇ ਵਿੱਚ ਸੇਫ ਹਨ ਜਾਂ ਨਹੀਂ ਹਨ। ਮੈਂ ਤੁਹਾਨੂੰ ਦੱਸਾਂ ਕਿ ਅਸੀਂ ਜੋ ਰੇਸ਼ੀਓ ਕੱਢੀ ਹੈ ਕਿ Sint truiden ਦੇ ਵਿੱਚ ਵੀ ਦੋ ਤਿੰਨ ਕੁੜੀਆਂ ਜਿਹੜੀਆਂ ਨੇ ਧਰਮ ਪਰਿਵਰਤਨ ਕਰ ਚੁੱਕੀਆਂ ਨੇ, ਬ੍ਰਸਲ ਦੇ ਵਿੱਚ ਵੀ ਮੁੰਡੇ ਕੁੜੀਆਂ ਧਰਮ ਪਰਿਵਰਤਨ ਕਰ ਚੁੱਕੇ ਨੇ ਔਰ ਇਹ ਬੜਾ ਜਿਹੜਾ ਗੰਭੀਰ ਮਸਲਾ ਹੈ। ਤੇ ਇਹ ਕੋਈ ਇਸ ਤਰ੍ਹਾਂ ਨਹੀਂ ਹੁੰਦਾ ਕਿ ਰਾਤੀ ਕੋਈ ਕਿਸੇ ਨੂੰ ਮਿਲਦਾ ਤੇ ਸਵੇਰੇ ਧਰਮ ਪਰਿਵਰਤਨ ਕੀਤਾ ਜਾਂਦਾ। ਨਹੀਂ, ਇਹਦੇ ਪਰ ਬਕਾਇਦਾ ਟਾਈਮ ਲਗਾਇਆ ਜਾਂਦਾ ਹੈ। ਉਹ ਉਹਦੇ ਪਰ ਆਪਣੀਆਂ ਪੂਰੀਆਂ ਮਨ ਘੜਤ ਗੱਲਾਂ, ਜਿਹੜੇ ਉਹ ਟ੍ਰਿਕੀ ਗੱਲਾਂ ਜਿਹੜੀਆਂ ਉਹ ਬੱਚਿਆਂ ਦੇ ਦਿਮਾਗ 'ਚ ਪਾਉਂਦੇ ਨੇ ਤੇ ਤਾਂ ਉਹ ਜਾ ਕੇ ਉਹ ਉਸ ਵਿੱਚ ਕਾਮਯਾਬ ਹੋ ਸਕਦੇ ਨੇ। ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਜਿਹੜੇ ਇਹ ਗਲਤ ਜਿਹੜੇ ਬੰਦੇ ਨੇ ਸਮਾਜ ਦੇ ਵਿੱਚ, ਇਹਨਾਂ ਕੋਲੋਂ ਸੇਫ ਕਰੀਏ। ਤੇ ਤੁਸੀਂ ਸਾਰੇ 14 ਤੇ 15 ਫਰਵਰੀ ਨੂੰ gurdwara sangat sahib Sint truiden, ਸ਼ਨੀਵਾਰ ਤੇ ਐਤਵਾਰ ਦਾ ਪ੍ਰੋਗਰਾਮ ਹੈ। ਸ਼ਨੀਵਾਰ ਸ਼ਾਮ ਨੂੰ 6:30 ਵਜੇ ਤੋਂ ਲੈ ਕੇ 9 ਵਜੇ ਤੱਕ bhai mohan singh ਜੀ ਸੰਗਤਾਂ ਨੂੰ ਰੂਬਰੂ ਹੋਣਗੇ ਤੇ ਐਤਵਾਰ 12 ਵਜੇ ਤੋਂ ਲੈ ਕੇ 2:30 ਵਜੇ ਤੱਕ ਸੰਗਤਾਂ ਦੇ ਰੂਬਰੂ ਹੋਣਗੇ। ਤੇ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇੱਥੇ ਵੱਧ ਤੋਂ ਵੱਧ ਹਾਜ਼ਰੀ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।